ਸਮੁੱਚੀ ਭਵਾਨੀਗੜ੍ਹ ਪ੍ਰੈਸ ਦਾ।
ਵੀ ਲੜਾਈ ਜਿੱਤਦੇ ਆ ਤਾਂ ਸਾਡੀਆਂ ਜਿਹੜੀਆਂ ਇਹ ਮਾਵਾਂ ਨੇਗੀਆਂ, ਮੇਰੀਆਂ ਇਹ ਭੈਣਾਂ ਨੇਗੀਆਂ, ਤਾਂ ਇਹਨਾਂ ਦੇ ਸਿਰ ਤੇ ਜਿੱਤਦੇ ਆ। ਸਾਥੀਓ, ਜਿਹੜਾ ਮੈਂ ਨਾਰਾ ਲਾਉਂਗਾ, ਉਹ ਨਾਰੇ ਦਾ ਜਵਾਬ ਥੋੜਾ ਜਿਹਾ ਨਾਰੇ 'ਚ ਗੱਜ ਕੇ ਦਿਓ, ਤਾਂ ਜੋ ਜਿਹੜਾ ਸੁੱਤਾ ਪਿਆ ਪ੍ਰਸ਼ਾਸਨ ਹੈ ਕਿ ਇਹਨੂੰ ਪਤਾ ਲੱਗ ਜਾਵੇ ਕਿ ਜਿਹੜਾ ਸਮਾਜ ਹੈ ਨਾ, ਇਹ ਜਾਗਦਾ ਆ, ਸੁੱਤਾ ਨਹੀਂ ਪਿਆ। ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ! ਆਵਾਜ਼ ਦਿਓ, ਆਵਾਜ਼! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਆਮ ਆਦਮੀ ਪਾਰਟੀ ਦੀ ਐਮਐਲਏ ਮੁਰਦਾਬਾਦ! ਦਲਿਤ ਵਿਰੋਧੀ ਐਮਐਲਏ ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਮਰ ਗਈ ਐਮਐਲਏ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਸਕੂਟਰੀ ਵਾਲੀ ਐਮਐਲਏ ਮੁਰਦਾਬਾਦ! ਸੁੱਤੀ ਪਈ ਸਰਕਾਰ ਮੁਰਦਾਬਾਦ! ਗੱਲ ਨਹੀਂ ਸੁਣਦੀ, ਮੁਰਦਾਬਾਦ! ਮਰ ਗਏ ਸਾਰੇ, ਮਰ ਗਈ ਸਰਕਾਰ, ਮਰ ਗਿਆ ਡੀਐਸਪੀ, ਮਰ ਗਿਆ ਐਸਐਚਓ, ਦੱਬ ਕੇ ਪਿੱਟੋ, ਮੈਨੂੰ ਨਹੀਂ ਸੁਣਿਆ, ਹਾਏ ਹਾਏ, ਹਾਏ ਹਾਏ! ਧੰਨਵਾਦ। ਰੂਬਰੂ ਪਹਿਲਾਂ ਪੱਤਰਕਾਰ।
ਮੇਰਾ ਨਾਮ ਚੰਦ ਸਿੰਘ ਰਾਮਪੁਰਾ ਜੀ।
ਹਾਂ, ਰਾਮਪੁਰੇ, ਕਿਸ ਸੰਬੰਧ ਵਿੱਚ ਅੱਜ ਜਿਹੜਾ ਥਾਣੇ ਦਾ ਘਿਰਾਓ ਕੀਤਾ ਗਿਆ ਜੀ?
ਅੱਜ ਅਸੀਂ ਜਿਹੜਾ ਥਾਣੇ ਦਾ ਘਿਰਾਓ ਕੀਤਾ ਜੀ, ਜਿਹੜਾ ਪਿੰਡ ਭੜੋ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ, ਉੱਥੇ ਪਿੰਡ ਦੇ ਧਨਾਢ ਚੌਧਰੀਆਂ ਵੱਲੋਂ ਮੌਜੂਦਾ ਸਰਪੰਚ ਦਾ ਜੋ ਉੱਥੇ ਇਕੱਠ ਕੀਤਾ ਹੋਇਆ ਸੀਗਾ ਨਰੇਗਾ ਕਾਮਿਆਂ ਦੇ ਸਬੰਧ ਦੇ ਵਿੱਚ, ਜਦੋਂ ਕਿ ਉੱਥੇ ਇੱਕ ਸਰਪੰਚ ਦੀ ਜ਼ਿੰਮੇਵਾਰੀ ਬਣਦੀ ਆ, ਉਹ ਕਿਸੇ ਦਾ ਵੀ ਇਜਲਾਸ ਬੁਲਾ ਸਕਦਾ। ਕਿਸੇ ਵੀ ਇੱਕ ਮਜ਼ਦੂਰ ਆਪਦੇ ਪਿੰਡ ਦੀਆਂ ਪਲਾਨਾਂ ਨੂੰ ਪੂਰਾ ਕਰਨ ਵਾਸਤੇ, ਪਿੰਡ ਦੇ ਕੰਮਾਂ ਨੂੰ ਪੂਰਾ ਕਰਨ ਵਾਸਤੇ ਉਹ ਉੱਥੇ ਲੋਕਾਂ ਦੇ ਨਾਲ ਗੱਲ ਕਰ ਸਕਦਾ। ਪਰ ਜਦੋਂ ਉਹਨਾਂ ਨੇ ਉੱਥੋਂ ਦੇ ਧਨਾਢ ਲੋਕਾਂ ਨੇ, ਜਿਹੜੇ ਉੱਥੇ ਪਿੰਡ ਦੇ ਬੁਰਸ਼ਾਗਰਦ ਲੋਕ ਨੇ, ਜਿਹੜੇ ਬੀਬੀ ਬਰਾਜ ਦੇ ਨੇੜੇ ਲੋਕ ਨੇਗੇ, ਉਹਨਾਂ ਨੇ ਇਹਨਾਂ ਮਜ਼ਦੂਰਾਂ ਨੂੰ ਇਕੱਠੇ ਹੋਏ ਤੇ ਸਰਪੰਚ ਨੂੰ ਜੋ ਪਿੰਡ ਦੇ ਕੰਮ ਕਰਾਉਣ ਦਾ ਜਿਹੜਾ ਏਜੰਡਾ ਸੀ ਉਹ ਲੈ ਕੇ ਆਇਆ ਸੀਗਾ, ਉਸ ਏਜੰਡੇ ਨੂੰ ਉਹ ਬਰਦਾਸ਼ਤ ਨਹੀਂ ਕਰ ਸਕੇ। ਉਹਨਾਂ ਨੇ ਕੀ ਕੀਤਾ, ਜੋ ਸਰਪੰਚ ਸਾਹਿਬ ਦਾ ਬੇਟਾ ਸੀ ਵਿੱਕੀ ਸਰਪੰਚ, ਸਾਬਕਾ ਸਰਪੰਚ, ਉਹਨੂੰ ਉੱਥੇ ਗੇਟ ਦੇ ਉੱਤੇ ਘੇਰ ਕੇ ਉਹਦੀ ਕੁੱਟਮਾਰ ਕੀਤੀ, ਉਹਦੀ ਬੇਇੱਜ਼ਤੀ ਕੀਤੀ। ਕਿਉਂਕਿ ਉਹਦੀ ਬੇਇੱਜ਼ਤੀ ਕਿਉਂ ਕੀਤੀ? ਉਹਦੀ ਬੇਇੱਜ਼ਤੀ ਜਾਤੀ ਤੌਰ ਤੇ ਕੀਤੀ ਹੈਗੀ, ਕਿਉਂਕਿ ਇਹ ਜਿਹੜੇ ਲੋਕ ਨੇਗੇ, ਇਹ ਸਾਰੇ ਪਿੰਡਾਂ 'ਚ ਸਾਰੇ ਲੋਕ ਨਹੀਂ ਹੁੰਦੇ ਇੱਕੋ ਜਿਹੇ। ਇਹ ਹਰ ਪਿੰਡ ਦੇ ਵਿੱਚ ਸਿਰਫ ਚਾਰ ਜਾਂ ਪੰਜ ਬੰਦੇ ਨੇਗੇ ਜਿਹੜੇ ਪਿੰਡ ਦੇ ਵਿੱਚ ਇਹੋ ਜਿਹੇ ਫਿਰਕੂ ਤਣਾਅ ਪੈਦਾ ਕਰਦੇ ਨੇਗੇ। ਇਹ ਚਾਰ ਪੰਜ ਬੰਦਿਆਂ ਨੂੰ ਮੈਂ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦਾ, ਤੁਹਾਡੇ ਮਾਧਿਅਮ ਦੇ ਜ਼ਰੀਏ ਅਪੀਲ ਕਰਦਾ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਮਜ਼ਦੂਰ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਪਾਂ ਇਕੱਠੇ ਹੋ ਕੇ ਨਾ ਜੋ ਚਾਰ ਚਾਰ ਪੰਜ ਪੰਜ ਬੰਦੇ ਪਿੰਡਾਂ ਦੇ ਵਿੱਚ ਬੈਠੇ ਨੇ, ਜਿਹੜੇ ਵਿੱਕੀ ਸਰਪੰਚ ਵਰਗੇ ਸਾਡੇ ਨੌਜਵਾਨਾਂ ਦੇ ਉੱਤੇ, ਜਿਹੜੇ ਪਿੰਡ ਦਾ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਦੇ ਉੱਤੇ ਹਮਲਾ ਕਰਦੇ ਨੇਗੇ, ਉਹਨਾਂ ਨੂੰ ਨੱਥ ਪਾਈ ਜਾਵੇ। ਪਰ ਸਾਨੂੰ ਇਹ ਦੁੱਖ ਦੀ ਗੱਲ ਹੈ, ਸਾਡੇ ਸਮਾਜ ਨੂੰ ਬਹੁਤ ਦੁੱਖ ਦੀ ਗੱਲ ਹੈ ਕਿ ਇੱਥੋਂ ਦਾ ਐਮਐਲਏ ਜਿਹੜੀ ਬੀਬੀ ਨਰਿੰਦਰ ਕੌਰ ਭਰਾਜ ਹੈ, ਉਹ ਉਹਨਾਂ ਦੀ ਪਿੱਠ ਥੱਪੜ ਰਹੀ ਹੈਗੀ। ਉਹ ਐਸਸੀ ਐਸਟੀ ਐਕਟ ਜੋ ਉਹਨਾਂ ਦੇ ਉੱਤੇ ਲੱਗਿਆ ਹੋਇਆ ਹੈਗਾ, ਉਹ ਉਸ ਦੀ ਵੀ ਪਰਵਾਹ ਨਹੀਂ ਕਰ ਰਹੇ, ਉਹ ਐਸਸੀ ਐਸਟੀ ਐਕਟ ਦੀ ਵੀ ਪਰਵਾਹ ਨਹੀਂ ਕਰ ਰਹੇ ਤੇ ਉਹ ਉਹਨਾਂ ਦੀ ਪਿੱਠ ਥੱਪੜ ਰਹੇ ਨੇਗੇ। ਤੇ ਜੋ ਉਹਨਾਂ ਤੇ ਬਣਦੀ ਕਾਰਵਾਈ ਆ, ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਆ, ਉਹ ਅਜੇ ਤੱਕ ਨਹੀਂ ਹੋਈ। ਇਸ ਕਰਕੇ ਅੱਜ ਜਿਹੜੇ ਸਾਰੇ ਲੋਕ ਨੇ ਉਹ ਥਾਣੇ ਦੇ ਮੂਹਰੇ ਇਕੱਠੇ ਹੋਏ ਨੇਗੇ।
ਅਗਰ ਗੱਲ ਕਰੀਏ, ਕਹਿੰਦਾ ਰਣਜੀਤ ਸਿੰਘ ਕਹਿੰਦਾ ਹੈ ਵੀ ਮੈਂ ਉੱਥੇ ਜਾਣਾ, ਲੋਕਾਂ ਨੂੰ ਪੁੱਛਦਾ ਵੀ ਜਿਹੜੇ ਨਰੇਗਾ ਵਾਲੇ ਕੰਮ ਕਰ ਰਹੇ ਨੇ, ਵੀ ਉਹਨਾਂ ਬਾਰੇ ਮੈਂ ਇਨਕੁਆਇਰੀ ਕਰਨ ਗਿਆ ਸੀ ਤੇ ਇਹਨਾਂ ਨੇ ਮੇਰੇ ਨਾਲ ਉੱਥੇ ਵੀ ਹੱਥੋਂ ਪਾਈ ਕਰੀ ਤੇ ਤੂੰ ਤੂੰ ਮੈਂ ਮੈਂ ਬਹੁਤ ਕਰੀ ਤੇ ਮੇਰੇ ਮੋਬਾਈਲ ਵੀ ਖੋਹਿਆ ਗਿਆ ਹੈਗਾ। ਉਹਨਾਂ ਨੇ ਉਸ ਟਾਈਮ ਦੋਸ਼ ਵੀ ਲਾਏ ਸੀਗੇ ਜਦੋਂ ਇਹ ਲੜਾਈ ਹੋਈ ਹੈ।
ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਜਦੋਂ ਇੱਕ ਸਰਪੰਚ ਦਾ ਇਕੱਠ ਹੋਇਆ, ਜਦੋਂ ਇੱਕ ਸਰਪੰਚ ਨੇ ਨਰੇਗਾ ਮਜ਼ਦੂਰਾਂ ਦਾ ਇਕੱਠ ਕੀਤਾ, ਤਾਂ ਉੱਥੇ ਕਿਸੇ ਬੰਦੇ ਦਾ ਜਾ ਕੇ ਇਹ ਗੱਲ ਕਰਨੀ ਕਿ ਮੈਂ ਇੱਥੇ ਇਹਨਾਂ ਮਜ਼ਦੂਰਾਂ ਦਾ ਹਾਲ ਚਾਲ ਪੁੱਛਣ ਆਇਆ ਜਾਂ ਇਹਨਾਂ ਦੀ ਖਬਰਸਾਰ ਲੈਣ ਆਇਆਗਾ। ਜੇ ਰਣਜੀਤ ਸਿੰਘ ਨੇ ਨਰੇਗਾ ਮਜ਼ਦੂਰਾਂ ਦੀ ਖਬਰਸਾਰ ਲੈਣੀ ਸੀ ਤਾਂ ਉਹ ਇੱਕ ਆਪਦਾ ਅਲੱਗ ਮਜ਼ਦੂਰਾਂ ਦਾ ਇਕੱਠ ਕਰਦਾ, ਇਕੱਠ ਕਰਕੇ ਮਜ਼ਦੂਰਾਂ ਦਾ ਫਿਰ ਉਹ ਵਿੱਕੀ ਸਰਪੰਚ ਨੂੰ ਜਾਂ ਉਹਦੀ ਮਾਤਾ ਨੂੰ ਦੱਸਦਾ ਵੀ ਇਹਨਾਂ ਦੀਆਂ ਆਹ ਮੁਸੀਬਤਾਂ ਨੇਗੀਆਂ। ਉੱਥੇ ਸਰਪੰਚ ਦੇ ਕੀਤੇ ਹੋਏ ਇਕੱਠ ਦੇ ਵਿੱਚ ਜਾ ਕੇ ਇਸ ਤਰ੍ਹਾਂ ਵਿਘਨ ਪਾਉਣਾ, ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਆਉਂਦਾ ਹੈ। ਅਸੀਂ ਇਹ ਗੱਲ ਨਾਲ ਸਹਿਮਤ ਹਾਂ, ਉਹ ਕਰ ਲੈਂਦਾ, ਬਿਲਕੁਲ ਕਰਦਾ, ਪਰ ਉਹ ਨਰੇਗਾ ਮਜ਼ਦੂਰਾਂ ਨੂੰ ਆਪ ਇਕੱਠੇ ਕਰਦਾ, ਆਪ ਇਕੱਠੇ ਕਰਕੇ ਉਹਨਾਂ ਦੀ ਸਟੇਟਮੈਂਟ ਲੈਂਦਾ, ਜੋ ਉਹਨਾਂ ਦੇ ਗਿਲੇ ਸ਼ਿਕਵੇ ਸੀਗੇ ਫਿਰ ਉਹ ਸਰਪੰਚ ਦੇ ਸਾਹਮਣੇ ਰੱਖਦਾ। ਫਿਰ ਗੱਲ ਕਿਤੇ ਅਸੀਂ ਇਹ ਹਜਮ ਹੁੰਦੀ ਸੀ ਗੱਲ। ਇਹ ਗੱਲ ਅਜੇ ਤੱਕ ਹਜਮ ਨਹੀਂ ਹੋ ਰਹੀ ਵੀ ਮੈਂ ਸਰਪੰਚ ਦਾ ਇਕੱਠ ਕਰਿਆ ਹੋਵੇ ਤੇ ਉੱਥੇ ਜਾ ਕੇ ਮੈਂ ਮਜ਼ਦੂਰਾਂ ਦੀ ਸਾਰ ਲੈਣਾਗਾ। ਇਹ ਗੱਲ ਬਿਲਕੁਲ ਗਲਤ ਹੈਗੀ।
ਹੁਣ ਅਗਲੀ ਰਣਨੀਤੀ ਕੀ ਰਹੇਗੀ ਜੀ ਤੁਹਾਡੀ ਤੋਂ ਬਾਅਦ?
ਸਾਡੀ ਅਗਲੀ ਰਣਨੀਤੀ ਇਹ ਰਹੂਗੀ ਕਿ ਜਿੰਨਾ ਚਿਰ ਵਿੱਕੀ ਸਰਪੰਚ ਨੂੰ ਇਨਸਾਫ ਨਹੀਂ ਮਿਲਦਾ, ਜੋ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ, ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ, ਇੱਥੋਂ ਦੇ ਪ੍ਰੈਸ ਦੇ ਜ਼ਰੀਏ ਉਹਨਾਂ ਨੂੰ ਦੱਸਣਾ ਚਾਹੁੰਦੇ ਹੈਗੇ ਕਿ ਜੇ ਵਿੱਕੀ ਸਰਪੰਚ ਨੂੰ ਇਨਸਾਫ ਨਹੀਂ ਮਿਲਦਾ ਤਾਂ ਇੱਥੋਂ ਦੀਆਂ ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ ਨੇ, ਅੱਜ ਅਸੀਂ ਇਹ ਧਰਨਾ, ਜੇ ਇੱਥੋਂ ਦਾ ਪ੍ਰਸ਼ਾਸਨ ਇਹ ਗੱਲ ਸੋਚੇ ਵੀ ਇੱਥੇ ਅੱਜ ਥੋੜੇ ਲੋਕ ਆਏ ਨੇ, 200 400 ਲੋਕ ਆਏ ਨੇਗੇ, ਅਸੀਂ ਇਹ ਜਿਹੜਾ ਧਰਨਾ ਗਾ ਇਹਦਾ ਸਰੂਪ ਹੈਗਾ ਜਿਹੜਾ, ਕਿਉਂਕਿ ਸਾਰੇ ਜਥੇਬੰਦੀਆਂ ਦੇ ਅਸੀਂ ਆਗੂ ਸਾਹਿਬਾਨ ਆਂਗੇ ਤੇ ਮੈਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦਾ ਮੀਤ ਪ੍ਰਧਾਨ ਹੈਗਾ, ਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਇੱਕ ਵੱਡਾ ਇਕੱਠ ਕਰਕੇ ਪ੍ਰਸ਼ਾਸਨ ਦੇ ਨੱਕ ਵਿੱਚ ਦਮ ਲਿਆਵਾਂਗੇ। ਸਾਡੀ ਕਿਸੇ ਨਾਲ, ਨਾ ਰਣਜੀਤ ਸਿੰਘ ਨਾਲ ਦੁਸ਼ਮਣੀ ਆ, ਨਾ ਕਿਸੇ ਹੋਰ ਨਾਲ ਦੁਸ਼ਮਣੀ ਹੈ। ਸਾਡੀ ਦੁਸ਼ਮਣੀ ਹੈ ਸਾਡੇ ਸਮਾਜ ਨਾਲ ਜੋ ਧੱਕੇ ਹੋ ਰਹੇ ਨੇਗੇ, ਜੋ ਸਾਡੇ ਸਮਾਜ ਦੇ ਨਾਲ ਇਸ ਤਰ੍ਹਾਂ ਧੱਕੇਸ਼ਾਹੀਆਂ ਹੋ ਰਹੀਆਂ ਨੇਗੀਆਂ, ਜੋ ਸਾਨੂੰ ਸਮਾਜ ਦੇ ਵਿੱਚ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਸਾਡੀ ਉਹਦੇ ਵਿਰੁੱਧ ਇੱਕ ਲੜਾਈ ਆ। ਉਹ ਲੜਾਈ ਅਸੀਂ ਜਿੱਤਾਂਗੇ ਤੇ ਉਹ ਲੜਾਈ ਨੂੰ ਅਸੀਂ ਠੋਕ ਕੇ ਲੜਾਂਗੇ।
ਭਾਜੀ, ਮੇਰਾ ਨਾਮ ਸੰਦੀਪ ਬਾਲੀ ਹੈ, ਪੰਜਾਬ ਸਫਾਈ ਕਰਮਚਾਰੀ ਯੂਨੀਅਨ ਪੰਜਾਬ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਉਸ ਤੋਂ ਇਲਾਵਾ ਮੈਂ ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦਾ ਵਾਈਸ ਚੇਅਰਮੈਨ ਹੈ ਜੀ ਪੰਜਾਬ ਦਾ।
ਅੱਜ ਜਿਹੜਾ ਧਰਨਾ ਲਾ ਰਹੇ ਹੋ, ਕਿਸ ਸੰਬੰਧ ਦੇ ਵਿੱਚ ਹੈਗਾ ਜੀ, ਕੀ?
ਭਾਜੀ, ਧਰਨਾ ਇਹ ਅੱਜ ਦਾ ਨਹੀਂ ਹੈਗਾ। ਧਰਨਾ ਤਾਂ ਸਾਡਾ ਜਿਹੜਾ ਹੈਗਾ ਜੀ, ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਜਿਹੜਾ ਸੁੱਤਾ ਪਿਆ ਪ੍ਰਸ਼ਾਸਨ ਹੈ ਜੀ, ਉਹ ਕਦੀ ਐਸਸੀ ਸਮਾਜ ਕੰਨੀ ਨੂੰ ਦੇਖਦਾ ਹੀ ਨਹੀਂ ਹੈਗਾ ਜੀ, ਨਾ ਕੋਈ ਸਰਕਾਰ ਦੇਖਦੀ ਹੈ। ਤਾਂ ਜਦੋਂ ਇਹ ਸਾਡੀ ਮਾਤਾ ਜੀ ਖੜ੍ਹੇ ਨੇਗੇ, ਮੌਜੂਦਾ ਸਰਪੰਚ ਨੇਗੇ, ਇਹਨਾਂ ਦਾ ਬੇਟਾ ਸਾਬਕਾ ਸਰਪੰਚ ਹੈ। ਜਦੋਂ ਇਹ ਸਾਡੇ ਭਾਈਚਾਰੇ ਦੇ ਕੋਈ ਅਹੁਦੇਦਾਰ ਨੂੰ ਇਹ ਕੁਝ ਸਮਝਦੇ ਨਹੀਂ ਹੈਗੇ, ਤਾਂ ਤੁਸੀਂ ਸੋਚੋ ਕਿ ਵੀ ਜਿਹੜਾ ਆਮ ਇਨਸਾਨ ਹੈ, ਤਾਂ ਉਹਦੇ ਨਾਲ ਕਿੱਡਾ ਵੱਡਾ ਅੱਤਿਆਚਾਰ ਕਰਦੇ ਹੋਣਗੇ ਇਹ ਲੋਕ। ਤਾਂ ਜਿਹੜੇ ਸਾਡੇ ਵਿੱਕੀ ਸਰਪੰਚ ਜੀ ਨੇਗੇ, ਤਾਂ ਉਹਨਾਂ ਦਾ ਦੇਖੋ ਰਾਈਟ ਹੈ ਕਿ ਉਹਨਾਂ ਨੇ ਜਾ ਕੇ ਆਪਣੀ ਜਿਹੜੀ ਮਜ਼ਦੂਰਾਂ ਦੀ ਹੈ ਹਾਲ ਚਾਲ ਪੁੱਛਣਾ ਹੀ ਹੈ। ਕਿਸੇ ਆਊਟਸਾਈਡਰ ਬੰਦੇ ਦਾ ਕੋਈ ਮਤਲਬ ਉੱਥੇ ਰਾਈਟ ਨਹੀਂ ਬਣਦਾ ਹੈਗਾ ਕਿ ਉਹ ਜਾ ਕੇ ਉੱਥੇ ਜਿਹੜੀ ਆਪਣੀ ਲੀਡਰੀ ਹੈ ਉਹ ਆਪਣੀ ਅਲੱਗ ਤੋਂ ਘੋਟੇ। ਜੇ ਉਹਨੇ ਕਿਸੇ ਨੇ ਆਪਣਾ ਹਾਲ ਚਾਲ ਪੁੱਛਣਾ, ਆਪਣੇ ਕਿਸੇ ਨੂੰ ਘਰੇ ਬੁਲਾਵੇ, ਕਿਤੇ ਜੀ ਪਿੰਡਾਂ ਦੇ ਵਿੱਚ ਸੱਥਾਂ ਬਣੀਆਂ ਹੁੰਦੀਆਂ ਨੇਗੀਆਂ, ਉੱਥੇ ਬੁਲਾਵੇ। ਪਰ ਸਾਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਜਿੱਥੇ ਸਾਡਾ ਭਾਈਚਾਰਾ ਕਿਤੇ ਕੋਈ ਪੰਚ, ਸਰਪੰਚ, ਐਮਸੀ ਜਾਂ ਕੋਈ ਐਮਐਲਏ ਬਣ ਜਾਂਦਾ ਹੈ, ਵੀ ਉੱਥੇ ਜਾ ਕੇ ਹੀ ਇਹਨਾਂ ਦੇ ਢਿੱਡ ਦੇ ਵਿੱਚ ਚਨੂੜੇ ਕਿਉਂ ਲੜਨ ਲੱਗ ਜਾਂਦੇ ਨੇ ਕਿ ਸਾਡੇ ਭਾਈਚਾਰੇ ਦੇ ਵਿੱਚ ਜਾ ਕੇ ਇਹਨਾਂ ਨੂੰ ਖੜਨਾ ਪੈ ਜਾਂਦਾ ਹੈ। ਅੱਜ ਅਸੀਂ ਇਹ ਧਰਨਾ ਲਗਾਇਆ ਹੈ ਕਿ ਉਹਨਾਂ ਜਿਹੜੇ ਦੋਸ਼ੀ ਨੇਗੇ, ਜਿਨ੍ਹਾਂ ਨੇ ਸਾਡੇ ਸਾਬਕਾ ਸਰਪੰਚ ਜੀ ਨੂੰ ਬੜੀ ਬੇਰਹਿਮੀ ਨਾਲ ਕੁੱਟਿਆ ਹੈ, ਹਾਲੇ ਤੱਕ ਸਾਡੇ ਸਮਾਜ ਨੂੰ ਉੱਥੋਂ ਤੋਂ ਇਨਸਾਫ ਨਹੀਂ ਮਿਲਿਆ ਹੈਗਾ। ਤਾਂ ਮੈਨੂੰ ਮਤਲਬ ਬਾਅਦ ਚ ਪਤਾ ਲੱਗਿਆ ਹੈ ਕਿ ਜਿਹੜੀ ਉਰੇ ਦੀ ਐਮਐਲਏ ਹੈ, ਤਾਂ ਉਹ ਉਹਦਾ ਰਿਸ਼ਤੇਦਾਰ ਹੈ ਜੀ। ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਇਹੋ ਜਿਹੇ ਗੁੰਡਿਆਂ ਨੂੰ ਮਤਲਬ ਐਮਐਲਏ ਬਣਾਉਂਦੇ ਹੋ, ਇਹੋ ਜਿਹੇ ਗੁੰਡਿਆਂ ਨੂੰ ਤੁਸੀਂ ਐਮਐਲਏ ਬਣਾ ਕੇ ਪਾਰਟੀ 'ਚ ਲੈ ਕੇ ਜਾਂਦੇ ਹੋ ਕਿ ਜਿਹੜੇ ਆਪਣੇ ਰਿਸ਼ਤੇਦਾਰਾਂ ਦਾ ਹੱਕ ਪੂਰਦੇ ਨੇਗੇ। ਜਿਹੜਾ ਐਮਐਲਏ ਹੁੰਦਾ ਹੈ, ਉਹ ਸਭ ਦਾ ਸਾਂਝਾ ਹੁੰਦਾ ਹੈ।
ਹਾਂ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਇਹ ਹੈ ਜੀ ਕਿ ਦੇਖੋ, ਇਹਨਾਂ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਿਆ ਹੈ, ਜਿੰਨੇ ਬਾਕੀ ਦੋਸ਼ੀ ਹੈਗੇ ਨੇਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜੇ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਨਾ ਭੇਜਿਆ, ਤਾਂ ਮਜਬੂਰਨ ਸਾਨੂੰ ਭਵਾਨੀਗੜ੍ਹ ਦਾ ਕੋਈ ਵੀ ਚੌਂਕ ਹੈ, ਉਹ ਵੀ ਜਾਮ ਕਰਨਾ ਪਊਗਾ। ਭਵਾਨੀਗੜ੍ਹ ਦਾ ਜੇ ਸਫਾਈ ਦਾ ਕੰਮ ਬੰਦ ਕਰਨਾ ਹੋਇਆ, ਤਾਂ ਅਸੀਂ ਉਹ ਵੀ ਕਰਾਂਗੇ। ਜੇ ਮੈਨੂੰ ਪੰਜਾਬ ਦੀ ਕੋਲ ਦੇਣੀ ਪਈ ਸਫਾਈ ਦੇ ਕੰਮ ਦੀ, ਅਸੀਂ ਉਹ ਵੀ ਦੇਵਾਂਗੇ। ਜੇ ਸਾਡੇ ਸੰਤ ਸਮਾਜ ਨੂੰ ਅੰਮ੍ਰਿਤਸਰ ਤੋਂ ਤੇ ਪੂਰੇ ਪੰਜਾਬ ਦੇ ਸੰਤ ਸਮਾਜ ਨੂੰ ਜੇ ਭਵਾਨੀਗੜ੍ਹ ਦੇ ਵਿੱਚ ਉਤਾਰਨਾ ਪਿਆ, ਤਾਂ ਅਸੀਂ ਉਹਦੇ ਤੋਂ ਪਿੱਛੇ ਨਹੀਂ ਹਟਾਂਗੇ। ਇਨਸਾਫ ਦਿਵਾਉਣ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਨਹੀਂ।
ਇਸ ਸੰਬੰਧ ਵਿੱਚ ਜਿਹੜਾ ਥਾਣੇ ਮੂਹਰੇ ਅੱਜ ਧਰਨਾ ਲਾਇਆ ਗਿਆ, ਕੀ ਮਸਲਾ?
ਇਹ ਵੀਰ ਜੀ, ਇੱਕ ਭੜੋ ਦੇ ਵਿੱਚ 27/5/2025 ਨੂੰ ਉੱਥੇ ਇੱਕ ਮਤਲਬ ਹਾਦਸਾ ਇੱਦਾਂ ਦਾ ਵਾਪਰਿਆ ਕਿ ਕੋਈ ਪਿੰਡ ਦੇ ਕੁਝ ਲੋਕਾਂ ਨੇ ਐਸਸੀ ਸਰਪੰਚ, ਜਿਹੜਾ ਸਾਬਕਾ ਸਰਪੰਚ ਸੀਗਾ, ਹੁਣ ਮੌਜੂਦਾ ਉਹਦੀ ਮਾਤਾ ਸਰਪੰਚ ਹੈ, ਉਹਨੂੰ ਇੱਕ ਜਾਤੀ ਵਿਤਕਰੇ ਤਹਿਤ ਮਤਲਬ ਇੰਨਾ ਕੁੱਟ ਕੁਟਾਪਾ ਕਰਕੇ ਜਲੀਲ ਕੀਤਾ ਕਿ ਮਤਲਬ ਦੇਖ ਕੇ ਉਹਦੀ ਉਸ ਮੌਕੇ ਦੀ ਹਾਲਤ ਦੇਖ ਕੇ ਰੂਹ ਕੰਬਦੀ ਸੀਗੀ। ਤਾਂ ਲੀਗਲੀ ਕਾਰਵਾਈ ਦੇ ਅਨੁਸਾਰ ਜੋ ਬਣਦਾ ਸੀਗਾ ਉਹ ਦਾਖਲ ਹੋਇਆ। ਪਹਿਲਾਂ ਤਾਂ ਪੁਲਿਸ ਨੇ ਬਿਆਨ ਬਹੁਤ ਲੇਟ ਲਿਖੇ। ਬਿਆਨਾਂ ਤੋਂ ਬਾਅਦ ਅੱਜ ਤੱਕ ਵੀ ਡਿਪਟੀ ਸਾਹਿਬ ਨੇ ਬੁਲਾ ਕੇ ਸਾਨੂੰ ਦੋ ਚਾਰ ਵਾਰ ਬੁਲਾਇਆ, ਪਰੰਤੂ ਲੱਕੜ ਦਾ ਮੁੰਡਾ ਦੇ ਕੇ ਤੋਰਤਾ। ਡਿਪਟੀ ਸਾਹਿਬ ਨੇ ਬਣਦੀ ਕਾਰਵਾਈ ਨਹੀਂ ਕੀਤੀ। ਡਿਪਟੀ ਸਾਹਿਬ ਤੇ ਸੱਤਾ ਦਾ ਪ੍ਰੈਸ਼ਰ ਹੈ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਬਾਬਾ ਸਾਹਿਬ ਦੇ ਉਸ ਰਸਤੇ ਨੂੰ ਅਪਣਾਉਣਾ ਪੈ ਗਿਆ ਕਿ ਅਸੀਂ ਭਾਈ ਕੂਕ ਤਾਂ ਮਾਰ ਹੀ ਸਕਦੇ ਹਾਂ ਘੱਟੋ ਘੱਟ। ਇਸ ਕਰਕੇ ਅਸੀਂ ਅੱਜ ਇੱਥੇ ਇਨਸਾਫ ਲੈਣ ਆਏ ਹੋਏ ਹਾਂ ਜੀ।
ਇੱਕ ਧਰਨਾ ਚੱਲ ਰਿਹਾ ਹੈ ਅੱਜ ਥਾਣੇ ਮੂਹਰੇ, ਕੋਈ ਭੜੋ ਦੀ ਲੜਾਈ ਦਾ ਮਸਲਾ ਹੈ, ਕੀ ਚੱਕਰ ਹੈ?
ਇਸ ਸੰਬੰਧੀ ਵਿੱਚ ਇੱਕ ਨਾ ਮੁਕੱਦਮਾ ਨੰਬਰ 129 ਬਟਾ ਜਿਹੜਾ ਹੈਗਾ 25 ਕ੍ਰਾਸ ਮੁਕੱਦਮਾ ਦਰਜ ਰਜਿਸਟਰ ਹੋਇਆ ਹੈ ਸਾਡੇ ਕੋਲ। ਇਸ ਸੰਬੰਧ ਵਿੱਚ ਜਿਹੜੀ ਹੈਗੀ ਇੱਕ ਪਾਸੇ ਐਸਸੀ ਐਕਟ ਲੱਗਿਆ ਹੋਇਆ ਤੇ ਇੱਕ ਪਾਸੇ 307 ਲੱਗੀ ਹੋਈ ਆ। ਉਸ ਸੰਬੰਧ ਵਿੱਚ ਸਾਡੇ ਕੋਲੋਂ ਜਿਹੜਾ ਹੈ ਇੱਕ ਐਸਸੀ ਦੇ ਮੁਕੱਦਮੇ ਦੇ ਵਿੱਚ ਭਾਈਚਾਰੇ ਦੇ ਨਾਲ ਜਿਹੜੇ ਜ਼ਿਮੀਂਦਾਰਾਂ ਦਾ ਹੈਗਾ ਸੀਗਾ, ਉਹਦੇ ਸੰਬੰਧ 'ਚ ਇੱਕ ਬੰਦਾ ਜਿਹੜਾ ਹੈਗਾ ਗੁਰਪ੍ਰੀਤ ਨਾਂ ਦਾ ਬੰਦਾ, ਉਹ ਅਰੈਸਟ ਕੀਤਾ ਹੋਇਆ ਠੀਕ, ਉਹ ਜੇਲ੍ਹ ਦੇ ਵਿੱਚ ਆ। ਹਲੇ ਇਸ ਪਾਰਟੀ ਦੀਆਂ ਬੇਲਾਂ ਵੀ ਜਿਹੜੀਆਂ ਹੈਗੀਆਂ ਡਿਸਮਿਸ ਹੋ ਗਈਆਂ, ਹਲੇ ਇਹਨਾਂ ਪਾਰਟੀ ਦਾ ਬੰਦਾ ਕੋਈ ਅਰੈਸਟ ਨਹੀਂ ਕੀਤਾ ਹਲੇ ਅਸੀਂ ਨੇ।
ਸਰ, ਉਹ ਕਹੀ ਜਾਂਦੇ ਨੇ ਵੀ ਜਿਹੜੇ ਪੰਜ ਚਾਰ ਬੰਦੇ ਹੋਰ ਸੀ, ਵੀ ਸਿਰਫ ਇੱਕ ਬੰਦਾ ਹੀ ਫੜਿਆ ਗਿਆ, ਵੀ ਬਾਕੀ ਬੰਦਿਆਂ ਨੂੰ ਛੱਡਿਆ ਜਾ ਰਿਹਾ, ਰਾਜਨੀਤੀ ਦੀ ਪ੍ਰੇਰਿਤ ਮਸਲਾ।
ਇਹੋ ਜਿਹਾ ਮੈਟਰ ਕੋਈ ਨਹੀਂ ਹੈਗਾ ਜੀ, ਕਿਸੇ ਨੂੰ ਕੋਈ ਬਖਸ਼ਿਆ ਨਹੀਂ ਜਾਊਗਾ। ਜੋ ਵੀ ਹੈਗਾ ਇਹ ਇਹਨਾਂ ਦੇ ਵੀ ਚਾਰ ਪੰਜ ਬੰਦਿਆਂ ਦੇ ਖਿਲਾਫ ਪਰਚਾ ਦਰਜ ਆ, ਇਹਨਾਂ ਦੇ ਵੀ ਅਰੈਸਟ ਕਰਨੇ ਨੇ, ਉਹਨਾਂ ਦੇ ਵੀ ਅਰੈਸਟ ਕਰਨੇ ਨੇ। ਦੋਨੇ ਧਿਰਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹਨਾਂ ਦੇ ਸਲਾਖਾਂ ਪਿੱਛੇ ਦੇਵਾਂਗੇ। ਜੋ ਵੀ ਹੈਗਾ ਬਣਦਾ ਚਲਾਨ ਕੋਰਟ ਵਿੱਚ ਪੇਸ਼ ਕਰਾਂਗੇ।